ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੌਰਾਨ ਚੋਖੇ ਦਿਨ ਪਟਨੇ ਵਿੱਚ ਰਹੇ। ਰੋਜ਼ ਸਵੇਰੇ ਤੇ ਸ਼ਾਮ ਨੂੰ ਸਤਸੰਗ ਹੁੰਦਾ ਰਿਹਾ। ਸਤਸੰਗ ਵਿੱਚ ਸ਼ਹਿਰ ਦੇ ਬਹੁਤ ਸਾਰੇ ਇਸਤਰੀ ਪੁਰਸ਼ ਆਉਂਦੇ, ਜੋ ਆਉਣ ਵਾਲੇ ਸਤਸੰਗੀਆਂ ਵਿੱਚ ਇੱਕ ਗਰੀਬ ਮਨੁੱਖ ਅਧਰਕਾ ਸੀ, ਪਰ ਗਿਆਨ, ਸ਼ਰਧਾ ਤੇ ਵਾਹਿਗੁਰੂ ਭਗਤੀ ਵੱਲੋਂ ਅਮੀਰ ਸੀ। ਉਸਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਲਿਆ। ਉਹ ਗੁਰੂ ਜੀ ਦੇ ਦੱਸੇ ਜੀਵਨ ਰਾਹ ਤੇ ਚੱਲਣ ਲੱਗਾ। ਗੁਰੂ ਜੀ ਨੇ ਅੱਗੇ ਚੱਲਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਦਾ ਮਨੋਰਥ ਸੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਫਿਰ ਕੇ ਸੱਤ ਦਾ ਉਪਦੇਸ਼ ਕਰਨਾ। ਪਟਨਾ ਛੱਡਣ ਤੋਂ ਪਹਿਲਾਂ ਸਤਿਗੁਰਾਂ ਨੇ ਵੱਡਾ ਸਤਸੰਗ ਕੀਤਾ। ਸਾਰੇ ਸ਼ਰਧਾਲੂ, ਸੇਵਕ, ਪ੍ਰੇਮੀ ਤੇ ਗਿਆਨੀ ਪੁਰਸ਼ ਸੱਦੇ। ਸਾਲਸ ਰਾਏ ਤੇ ਸੱਚੇ ਸਤਿਗੁਰੂ ਜੀ ਨੇ ਅਧਰਕੇ ਨੂੰ ਆਪਣੇ ਕੋਲ ਸੱਦਿਆ। ਨੇੜੇ ਬੈਠ ਕੇ ਬਾਕੀ ਦੇ ਸਤਸੰਗੀਆਂ ਨੂੰ ਆਖਿਆ, ਕਰਤਾਰ ਦੇ ਪ੍ਰੇਮੀਓ, ਇਹ ਗੁਰਮੁਖ ਭਾਵ ਅਧਰਕਾ ਨੇ ਮੇਰੇ ਮਨੋਭਾਵਾਂ ਦੇ ਧਾਰਮਿਕ ਅਸੂਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਹੁਣ ਇਹ ਉਹਨਾਂ ਅਸੂਲਾਂ ਦਾ ਪ੍ਰਚਾਰ ਕਰੇਗਾ। ਇਹ ਤੁਸਾਂ ਦਾ ਮੁਖੀ ਹੋਇਆ। ਇੱਥੇ ਧਰਮਸ਼ਾਲਾ ਬਣਾ ਕੇ ਰੋਜ਼ ਸਤਸੰਗ ਕਰਿਆ ਕਰਨਾ। ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦਿਆਂ ਹੋਇਆਂ ਸਾਰੇ ਸਤਸੰਗੀਆਂ ਨੇ ਭਾਈ ਅਧਰਕੇ ਨੂੰ ਮੱਥਾ ਟੇਕ ਕੇ ਆਪਣਾ ਮੁਖੀ ਮੰਨਿਆ। ਸਾਲਸ ਰਾਏ ਨੇ ਵੀ ਬੜੀ ਸ਼ਰਧਾ ਨਾਲ ਅਧਰਕੇ ਨੂੰ ਮੱਥਾ ਟੇਕਿਆ। ਭਾਈ ਅਧਰਕੇ ਵਾਲੀ ਧਰਮਸ਼ਾਲਾ ਅਜੇ ਤੱਕ ਪਟਨੇ ਵਿੱਚ ਕਾਇਮ ਹੈ। ਭਾਈ ਅਧਰਕਾ ਸਾਲਸ ਰਾਏ ਦਾ ਨੌਕਰ ਸੀ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ।